ਹਾਂਜੀ ਮੇਰੇ ਵੀਰੋ, ਜਿਹੜੇ ਬੱਚੇ ਕਰ ਰਹੇ ਆ ਪੰਜਾਬ ਪੁਲਿਸ ਦੋ ਹਜ਼ਾਰ ਪੱਚੀ ਦੀ ਤਿਆਰੀ, ਠੀਕ ਆ, ਉਹਨਾਂ ਦੇ ਤਿੰਨ ਪੜਾਅ ਸੀਗੇ, ਪੇਪਰ, ਫਿਜ਼ੀਕਲ ਤੇ ਮੈਡੀਕਲ। ਇਹਨਾਂ ਚੋਂ ਤਿੰਨਾਂ ਪੜਾਵਾਂ ਚ ਦੋ ਪੜਾਅ ਇਹੋ ਜਿਹੇ ਆ ਵੀ ਜਿਹੜੇ ਤੁਹਾਡੇ ਹੱਥ ਵੱਸ ਆ, ਜਿਹਤੇ ਤੁਸੀਂ ਪੂਰਾ ਜ਼ੋਰ ਲਾ ਸਕਦੇ ਆ ਆਪਦਾ। ਤੇ ਤੁਸੀਂ ਪੇਪਰ ਤੇ ਤਾਂ ਆਪਦਾ ਜ਼ੋਰ ਲਾ ਲਿਆ, ਹੁਣ ਆ ਗਿਆ ਫਿਜ਼ੀਕਲ। ਫਿਜ਼ੀਕਲ ਜਿਹੜੇ ਮੇਰੇ ਵੀਰ ਭਰਾ ਭੈਣਾਂ, ਉਹਨਾਂ ਨੇ ਪੇਪਰ ਤੇ ਬਹੁਤ ਜ਼ਿਆਦਾ ਜ਼ੋਰ ਲਾ ਲਿਆ, ਉਹਨਾਂ ਦੀ ਸਿਟਿੰਗ ਬਹੁਤ ਜ਼ਿਆਦਾ ਸੀਗੀ ਤੇ ਨੰਬਰ ਵੀ ਚੰਗੇ ਲੈ ਲਏ, ਤੇ ਹੁਣ ਉਹਨਾਂ ਨੂੰ ਦਿੱਕਤ ਆ ਰਹੀ ਆ ਫਿਜ਼ੀਕਲ 'ਚ, ਗਰਾਊਂਡ 'ਚ। ਫਿਜ਼ੀਕਲ 'ਚ ਕੀ ਕੀ ਆ? ਰੇਸ ਆ, ਲੌਂਗ ਜੰਪ ਆ, ਹਾਈ ਜੰਪ ਆ। ਇਹਦੀ ਜਿਹੜੀ ਤਿਆਰੀ ਆ, ਆਪਾਂ ਤੁਹਾਨੂੰ ਕਰਾਵਾਂਗੇ ਜਮਾਂ ਜ਼ੀਰੋ ਤੋਂ। ਮੇਰੇ ਭਰਾ ਕਈ ਇਹੋ ਜਿਹੇ ਵੀ ਹੈਗੇ ਆ ਜਿਨ੍ਹਾਂ ਨੇ ਕਦੇ ਗਰਾਊਂਡ ਆਏ ਵੀ ਨਹੀਂ। ਉਹ ਗਰਾਊਂਡ ਨੂੰ ਜਦੋਂ ਵੇਂਹਦੇ ਆ, ਕਈ ਵਾਰੀ ਪੁੱਛਦੇ ਹੁੰਦੇ ਆ ਵੀ ਇਹ ਸੋਲਾਂ ਸੌ ਮੀਟਰ ਦਾ ਗਰਾਊਂਡ ਆ, ਵੀ ਗਰਾਊਂਡ ਹੁੰਦਾ ਚਾਰ ਸੌ ਮੀਟਰ ਦਾ, ਠੀਕ ਆ। ਵੱਧ ਘੱਟ ਹੋ ਸਕਦਾ ਮਾੜਾ ਮੋਟਾ, ਪਰ ਬੇਸਿਕਲੀ ਚਾਰ ਸੌ ਮੀਟਰ ਦਾ ਹੀ ਹੁੰਦਾ। ਤੇ ਆਪਾਂ ਤੁਹਾਨੂੰ ਇੱਥੋਂ ਤੱਕ ਵੀ ਬੇਸਿਕ ਜਾਵਾਂਗੇ ਵੀ ਤੁਹਾਨੂੰ ਗਰਾਊਂਡ ਬਾਰੇ ਵੀ ਦੱਸਾਂਗੇ ਵੀ ਇਹ ਕਿੰਨਾ ਮੀਟਰ ਆ, ਕੀ ਹੈਗਾ, ਕੀ ਨਹੀਂ ਹੈਗਾ। ਜਮਾਂ ਮਤਲਬ ਕਹਿਣ ਦਾ ਭਾਵ ਜ਼ੀਰੋ ਤੋਂ ਹੀ ਜ਼ੀਰੋ ਤੋਂ, ਠੀਕ ਆ। ਐਦਾਂ ਦੀਆਂ ਜਾਣਕਾਰੀਆਂ ਵਾਲੀਆਂ ਵੀਡੀਓਆਂ ਤੁਹਾਨੂੰ ਵਾਧੂ ਮਿਲਣਗੀਆਂ ਆਪਣੇ ਤੇ, ਜਮਾਂ ਸਾਰਾ ਕੁਝ ਆਪਾਂ ਤੁਹਾਨੂੰ ਹੁਣ ਆਨਲਾਈਨ ਪ੍ਰੋਵਾਈਡ ਕਰਾਵਾਂਗੇ, ਠੀਕ ਆ। ਵੀ ਐਂ ਜੇ ਬਾਂਹ ਘੁਮਾਉਣੀ ਆ ਤਾਂ ਐਂ ਕਿੱਦਾਂ ਘੁਮਾਉਣੀ ਆ, ਇਹਦੇ ਨਾਲ ਤੁਹਾਡਾ ਕੀ ਹੋਊਗਾ, ਕੀ ਸਟ੍ਰੈਚ ਹੋਊਗਾ, ਕੀ ਐਦਾਂ ਦੀਆਂ ਜਮਾਂ ਬੇਸਿਕ ਤੋਂ ਲੈ ਬੇਸਿਕ ਤੋਂ ਹੀ ਆਪਾਂ ਸਟਾਰਟ ਕਰਨਾ ਵਾ, ਠੀਕ ਆ। ਹੁਣ ਆਪਾਂ ਮੇਨ ਮੁੱਦੇ ਦੀ ਗੱਲ ਤੇ ਆਉਂਦੇ ਆ, ਪੰਜਾਬ ਪੁਲਿਸ ਫਿਜ਼ੀਕਲ 'ਚ। ਉਹਦੇ 'ਚ ਕੀ ਹੈਗਾ? ਰੇਸ ਆ, ਹਾਈ ਜੰਪ ਆ, ਲੌਂਗ ਜੰਪ ਆ। ਇਹ ਕਿੰਨਾ ਕਿੰਨਾ ਵਾ? ਮੁੰਡਿਆਂ ਲਈ ਸੋਲਾਂ ਸੌ ਮੀਟਰ, ਠੀਕ ਆ। ਹਾਈ ਜੰਪ ਹੈਗਾ ਵਾ, ਹਾਈ ਜੰਪ ਹੈਗਾ ਤਿੰਨ ਫੁੱਟ ਅੱਠ ਇੰਚ ਤੇ ਲੌਂਗ ਜੰਪ ਹੈਗਾ ਉਹ ਹੈਗਾ ਬਾਰਾਂ ਫੁੱਟ, ਠੀਕ ਆ। ਕੁੜੀਆਂ ਲਈ ਉਹ ਘੱਟ ਆ, ਠੀਕ ਆ। ਉਹਦੇ ਬਾਰੇ ਡਿਟੇਲ ਚ ਵੀਡੀਓ ਤੁਹਾਨੂੰ ਆਪਾਂ ਸਾਰੀਆਂ ਇਹ ਮੁੰਡੇ ਕੁੜੀਆਂ ਦੀ high jump, long jump, race ਸਾਰਾ ਡਿਟੇਲ ਚ ਆਪਾਂ ਤੁਹਾਨੂੰ ਅੱਡ ਵੀਡੀਓ ਦਵਾਂਗੇ। ਇਹ ਆਪਣੀ ਇਕੱਲੀ ਇੰਟਰੋ ਵੀਡੀਓ ਹੀ ਆ, ਠੀਕ ਆ। ਤੇ ਆਪਾਂ ਤੁਹਾਨੂੰ ਵਰਕਆਊਟ ਬਾਰੇ ਵੀ ਦੱਸਾਂਗੇ, ਠੀਕ ਆ। ਵਰਕਆਊਟ ਤੋਂ ਪਹਿਲਾਂ ਤੁਹਾਡਾ ਬੇਸ ਤਿਆਰ ਕਰਾਂਗੇ ਵੀ ਜੇ ਤੁਸੀਂ ਕਦੇ ਵੀ ਮਤਲਬ ਤੁਸੀਂ ਗਰਾਊਂਡ 'ਚ ਤੁਰਦੇ ਤੁਰਦੇ ਵੀ ਥੱਕ ਜਾਂਦੇ ਆ, ਵੀ ਦੋ ਗੇੜੇ ਕੱਢੇ ਤਾਂ ਵੀ ਥੱਕ ਗਏ, ਵੀ ਆਪਾਂ ਤੁਹਾਨੂੰ ਉੱਥੋਂ ਚੱਕਣਾ, ਵੀ ਪਹਿਲਾਂ ਜਿਹੜਾ ਕੋਈ ਗਰਾਊਂਡ 'ਚ ਪਹਿਲਾ ਪੈਰ ਰੱਖੋਗੇ, ਆਪਾਂ ਤੁਹਾਨੂੰ ਉੱਥੋਂ ਲੈ ਕੇ ਆਵਾਂਗੇ, ਠੀਕ ਆ। ਤੇ ਇਹ ਤੁਸੀਂ ਤੁਸੀਂ ਕਿਵੇਂ ਸਿੱਖ ਸਕਦੇ ਆ? ਇਹ ਤੁਸੀਂ ਸਿੱਖ ਸਕਦੇ ਆ ਆਪਣੇ ਗਰੁੱਪ ਨਾਲ ਜੁੜ ਕੇ, I S H group Kotkapura ਨਾਲ, ਠੀਕ ਆ। ਤੁਸੀਂ ਜੁੜਨਾ ਕਿਵੇਂ ਆ? ਆਪਣਾ ਆਨਲਾਈਨ ਵੀ ਹੈਗਾ ਬੈਚ, ਠੀਕ ਆ, ਤੇ ਆਪਣਾ ਆਫਲਾਈਨ ਵੀ ਸਟਾਰਟ ਹੋਇਆ ਵਾ, ਠੀਕ ਆ। ਤੇ ਜਿਹੜੇ ਮੇਰੇ ਵੀਰ ਆਪਣੇ ਤੱਕ ਅਪਰੋਚ ਨਹੀਂ ਕਰ ਸਕਦੇ, ਆਪਣੇ ਕੋਲੇ ਤਿਆਰੀ ਲਈ ਨਹੀਂ ਆ ਸਕਦੇ, ਉਹਨਾਂ ਲਈ ਆਪਾਂ ਆਨਲਾਈਨ ਸਟਾਰਟ ਕਰ ਦਾਂਗੇ। ਆਪਣੀਆਂ ਵੀਡੀਓ ਵੇਖੀ ਚੱਲੋ ਤੇ ਆਪਦਾ ਗਰੁੱਪ ਬਣਾ ਲਓ ਤਿੰਨ ਚਾਰ ਮੁੰਡਿਆਂ ਦਾ, ਜਾਂ ਕੁੜੀਆਂ ਦਾ ਵੀ, ਕਿਉਂਕਿ ਇਕੱਲੇ ਤੋਂ ਪ੍ਰੈਕਟਿਸ ਨਹੀਂ ਹੁੰਦੀ ਬਈ, ਜੋ ਮਰਜ਼ੀ ਹੋ ਜੇ ਇਕੱਲਾ ਬੰਦਾ ਥੱਕ ਹੀ ਜਾਂਦਾ, ਕਿਉਂ ਮੈਂਟਲੀ ਫਿਜ਼ੀਕਲੀ ਜਲਦੀ ਥੱਕ ਜਾਂਦਾ ਇਕੱਲਾ ਬੰਦਾ। ਤੇ ਜਦੋਂ ਤੁਸੀਂ ਦੋ ਤਿੰਨ ਜਾਣੇ ਹੋਵੋਗੇ ਤਾਂ ਤੁਸੀਂ ਵਧੀਆ ਆਪਦਾ ਇੱਕ ਦੂਜੇ ਨਾਲ ਗੱਲਾਂ ਕਰਦੇ ਜਾਂ ਕੁਝ ਵੀ ਮੋਟੀਵੇਟ ਜਾਂ ਹੋ ਕੇ ਆਪਦਾ ਤੁਰੇ ਫਿਰਦੇ ਰਹੋਗੇ, ਆਪਦਾ ਵਰਕਆਊਟ ਪੂਰਾ ਕਰ ਲਓਗੇ, ਠੀਕ ਆ। ਹੁਣ ਇਹ ਵੀਡੀਓ ਵਾਹਵਾ ਲੰਮੀ ਹੋ ਜਾਊਗੀ ਜੇ ਆਪਾਂ ਇਦਾਂ ਹੀ ਬੋਲਦੇ ਰਹੇ। ਬਾਕੀ ਜਾਣਕਾਰੀ ਆਪਾਂ ਹੁਣ ਅਗਲੀ ਵੀਡੀਓ 'ਚ ਦਵਾਂਗੇ ਵੀ ਕਿਵੇਂ ਤੁਸੀਂ ਪਹਿਲਾ ਦਿਨ ਆਪਦਾ ਸਟਾਰਟ ਕਰਨਾ ਵਾ, ਠੀਕ ਆ। ਵੀ ਜੇ ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਹੋਈ, ਠੀਕ ਆ, ਕਿਸੇ ਵੀ ਤਰ੍ਹਾਂ ਦੀ ਕੋਈ ਲੌਂਗ ਜੰਪ, ਹਾਈ ਜੰਪ, race, ਜੋ ਵੀ ਜਿਸ ਤਰ੍ਹਾਂ ਦੀ ਵੀ ਕੋਈ ਸਟ੍ਰੈਚਿੰਗ ਸਟੂਚਿੰਗ 'ਚ, ਵਾਰਮ ਅਪ 'ਚ, ਕੁਛ ਵੀ ਤਰ੍ਹਾਂ ਤੁਹਾਨੂੰ ਸਾਰਾ ਕੁਝ ਵੈਸੇ ਡਿਟੇਲ 'ਚ ਆਪਾਂ ਦਵਾਂਗੇ। ਪਰ ਕੋਈ ਵੀ ਤੁਹਾਨੂੰ ਆਪਦੀ ਪਰਸਨਲ ਪ੍ਰੋਬਲਮ ਹੋਈ ਇਹ ਗਰਾਊਂਡ ਨੂੰ ਲੈ ਕੇ ਜਾਂ ਇਹਦੇ ਫਿਜ਼ੀਕਲ ਟਰਾਇਲ ਨੂੰ ਲੈ ਕੇ, ਉਹਦੇ ਲਈ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਆ, ਠੀਕ ਆ। ਮੇਰਾ WhatsApp number ਮੈਂ ਤੁਹਾਨੂੰ ਦੇ ਦੂੰਗਾ, ਆਪਦਾ ਕੰਟੈਕਟ ਨੰਬਰ ਦੇ ਦੂੰਗਾ ਮੈਂ, ਠੀਕ ਆ। ਉਹਦੇ ਤੋਂ ਮੈਨੂੰ WhatsApp ਤੇ ਵੀਡੀਓ ਬਣਾ ਕੇ ਆਪਦੀ ਭੇਜ ਦਿਓ ਵੀ ਆਹ ਦਿੱਕਤ ਆ, ਆਹ ਪਰੇਸ਼ਾਨੀ ਆ, ਤੇ ਉਹਦਾ ਹੱਲ ਆਪਾਂ ਅਗਲੀ ਅਗਲੀ ਆਪਾਂ Instagram ਤੇ ਜਾਂ YouTube ਤੇ ਆਪਾਂ ਸ਼ਾਰਟ ਬਣਾ ਕੇ, ਰੀਲ ਬਣਾ ਕੇ ਪਾ ਦਾਂਗੇ, ਠੀਕ ਆ। ਚਲੋ ਮੇਰੇ ਵੀਰੋ, ਫਿਰ ਆਪਾਂ ਆਪਣਾ group I S H group Kotkapura, ਇਹ ਇੰਸਟਾ ਤੇ ਵੀ ਆ, YouTube ਤੇ ਵੀ ਆ, ਇਹਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਤੇ ਆਪਣਾ ਨੰਬਰ ਹੈਗਾ ਵਾ ਪਚੱਤਰ ਦੋ ਸੌ ਅਠੱਤਰ ਸੱਤਰ ਚਾਰ ਚੌਦਾਂ, ਵੈਸੇ ਨੰਬਰ ਆਪਣਾ ਫਲੈਸ਼ ਹੋ ਰਿਹਾ, ਤੇ ਇਹ ਤੇ ਜੋ ਵੀ ਤੁਹਾਡੀ ਸਮੱਸਿਆ ਹੋਵੇ ਉਹ ਆਪਾਂ ਨੂੰ ਕੰਟੈਕਟ ਕਰ ਸਕਦੇ ਆ। ਧੰਨਵਾਦ।